ਮੇਰੇ ਕੋਈ ਬ੍ਰਦਰ ਦੀ ਬਦਲੀ ਨਹੀਂ ਹੋ ਰਹੀ ਸੀਗੀ, ਮੈਂ ਅਰਦਾਸ ਕੀਤੀ, ਮੱਥਾ ਟੇਕ ਕੇ ਗਿਆ, ਜੇ ਹੁਕਮਨਾਮਾ ਲਿਆ ਹੀ ਆ, ਉਹਦਾ ਮੈਨੂੰ ਆਰਡਰ ਵੀ ਆ ਗਿਆ, ਵੀਰੇ ਮੇਰੀ ਬਦਲੀ ਹੋ ਗਈ। ਉਹਨਾਂ ਨੂੰ ਆਸ ਵੀ ਨਹੀਂ ਸੀਗੀ, ਕਹਿੰਦੇ ਨਵਨੀਤ ਹੋਊਗਾ ਕਿ ਨਹੀਂ ਹੋਊਗਾ। ਮੈਂ ਕਿਹਾ ਸਰ ਤੁਸੀਂ ਮੇਰੇ ਅਫਸਰ ਹੋ, ਮੈਂ ਕਿਸੇ ਕੋਲ, ਮੈਂ ਬਾਬਾ ਜੀ ਮੂਹਰੇ ਅਰਦਾਸ ਕਰਕੇ ਚੱਲਿਆ, ਮੇਰਾ ਹੰਡਰਡ ਵਨ ਪਰਸੈਂਟ ਕੰਮ ਹੋਊਗਾ। ਬਾਬਾ ਜੀ ਨੇ ਬੁੱਧਵਾਰ ਨਹੀਂ ਆਉਣ ਦਿੱਤਾ, ਮੰਗਲਵਾਰ ਹੀ ਉਹਨਾਂ ਦਾ ਕੰਮ ਕਰ। ਮੈਂ ਵੀਰੇ ਸਰਕਾਰੀ ਮੁਲਾਜ਼ਮ ਆ, ਮੈਂ ਆਪਣੇ ਅਫਸਰ ਨੂੰ ਕਿਹਾ ਛੁੱਟੀ ਦੇਣੀ ਆ ਦੋ, ਨਹੀਂ ਦੇਣੀ ਨਾ ਦੋ, ਮੈਂ ਹਰੇਕ ਬੁੱਧਵਾਰ ਇੱਥੇ ਆਉਂਗਾ ਹੀ ਆਉਂਗਾ। ਆਹ ਦੇਖੋ ਮੇਰਾ ਐਕਸੀਡੈਂਟ ਹੋ ਗਿਆ ਸੀ, ਆਹ ਦੇਖੋ ਮੇਰੀ ਸੱਟ ਲੱਗੀ ਆ, ਡਾਕਟਰ ਕਹਿੰਦਾ ਪਾਣੀ ਨੂੰ ਪਾਉਣਾ, ਮੈਂ ਕਿਹਾ ਤੂੰ ਖਸਮਾਂ ਨੂੰ ਖਾ ਖਸ, ਡਾਕਟਰ ਨੂੰ ਮੈਂ ਕਿਹਾ, ਮੈਂ ਤੇ ਪਾਣੀ ਦੀ ਸੇਵਾ ਕਰਦਾ ਵੀਰੇ ਉੱਥੇ ਆ ਕੇ।
ਇੱਥੇ ਬਾਈ
ਸਾਡੇ ਕੋਈ ਅਫਸਰ ਸੀਗੇ, ਉਹਨੂੰ ਕੋਈ ਨਾ ਕੋਈ ਕੰਮ ਪਿੱਛੇ ਕੋਈ ਕਿਤੇ ਚਲੇ ਗਏ ਸੀਗੇ।
ਹੂੰ
ਮੈਂ ਅਰਦਾਸ ਕਰਕੇ ਆਇਆ ਸੀ ਮੰਗਲਵਾਰ, ਮੰਗਲਵਾਰ ਮਿਲ ਕੇ ਆਇਆ ਸੀ ਉਹਨਾਂ ਨੂੰ। ਬੁੱਧਵਾਰ ਮੈਂ ਅਰਦਾਸ ਕੀਤੀ, ਬਾਬਾ ਜੀ ਨੇ ਅਗਲੇ ਮੰਗਲਵਾਰ ਉਹਨਾਂ ਦਾ ਕੰਮ ਕਰਤਾ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Sun Punjab Tv ਦੇਖ ਰਹੇ ਹੋ ਤੁਸੀਂ ਤੇ ਇਸ ਸਮੇਂ ਅਸੀਂ ਲੁਧਿਆਣਾ ਮਾਡਲ ਟਾਊਨ ਦੇ ਵਿੱਚ ਮੌਜੂਦ ਹਾਂਗੇ। ਇੱਥੇ ਦੇਖ ਸਕਦੇ ਹੋ ਦੋਸਤੋ, ਜਿਹੜਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਦੇ ਉੱਤੇ ਗੁਰੂ ਘਰ ਦੇ ਵਿੱਚ ਜਿਹੜਾ ਦੂਸਰਾ ਜਿਹੜਾ ਚੁਪਹਿਰਾ ਸਾਹਿਬ ਮਨਾਇਆ ਜਾ ਰਿਹਾ ਹੈਗਾ। ਸਾਡੇ ਨਾਲ ਸੰਗਤਾਂ ਵੀ ਹੋਣਗੀਆਂ, ਸਮੂਹ ਗੱਲਬਾਤ ਵੀ ਕਰਾਂਗੇ। ਬਾਈ ਵਾਹਿਗੁਰੂ ਜੀ ਕਾ ਖਾਲਸਾ, ਠੀਕ ਹੋ ਜੀ?
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਬਾਈ ਜੀ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਸਾਹਿਬ ਕਰਦੇ ਹੋ, ਪਹਿਲਾਂ ਵੀ ਚੁਪਹਿਰਾ ਸਾਹਿਬ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਲਗਾਤਾਰ ਕਿੰਨੇ ਚੁਪਹਿਰੇ ਸਾਹਿਬ ਕੱਟਦੇ ਹੋ?
ਵੀਰੇ ਮੇਰਾ ਪੰਜਵਾਂ ਚੁਪਹਿਰਾ ਜੀ।
ਪੰਜਵਾਂ ਚੁਪਹਿਰਾ ਸਾਹਿਬ ਹੈ,
ਆਉਂਦਾ ਮੈਂ ਹਰ ਰੋਜ਼ ਸੀਗਾ ਚੁਪਹਿਰੇ ਤੇ, ਮੈਂ ਪੰਜਵਾਂ ਆਉਣ ਲੱਗਿਆ।
ਪੰਜਵਾਂ ਚੁਪਹਿਰਾ ਸਾਹਿਬ ਹੈ।
ਹਾਂਜੀ
ਬਾਈ ਜਿਵੇਂ ਨਾ ਇੱਕ ਗੱਲ ਅਕਸਰ ਕਹਿ ਦਿੱਤੀ ਜਾਂਦੀ ਹੈ, ਕਹਿੰਦੇ ਮੰਨ ਲਓ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੋਂ ਵੈਸੇ ਤਾਂ ਕਹਿੰਦੇ ਸਾਰੀਆਂ ਅਰਦਾਸਾਂ ਪੂਰ ਚੜ੍ਹਦਾ ਹੈਗਾ।
ਵੀਰੇ, ਮੈਂ ਤੈਨੂੰ ਅਰਦਾਸ ਕਰਨਾ ਆ, ਲੋਕ ਸਾਡੇ ਕੋਈ ਅਫਸਰ ਸੀਗੇ, ਉਹਨੂੰ ਕੋਈ ਨਾ ਕੋਈ ਕੰਮ ਪਿੱਛੇ ਕੋਈ ਕਿਤੇ ਚਲੇ ਗਏ ਸੀਗੇ।
ਹੂੰ
ਮੈਂ ਅਰਦਾਸ ਕਰਕੇ ਆਇਆ ਸੀ ਮੰਗਲਵਾਰ, ਮੰਗਲਵਾਰ ਮਿਲ ਕੇ ਆਇਆ ਸੀ ਉਹਨਾਂ ਨੂੰ। ਬੁੱਧਵਾਰ ਮੈਂ ਅਰਦਾਸ ਕੀਤੀ, ਬਾਬਾ ਜੀ ਨੇ ਅਗਲੇ ਮੰਗਲਵਾਰ ਉਹਨਾਂ ਦਾ ਕੰਮ ਕਰਤਾ।
ਕੀ ਬਾਤ,
ਠੀਕ ਹੈ ਨਾ? ਇਹ ਉਹਨਾਂ ਨੂੰ ਆਸ ਵੀ ਨਹੀਂ ਸੀਗੀ, ਕਹਿੰਦੇ ਨਵਨੀਤ ਹੋਊਗਾ ਕਿ ਨਹੀਂ ਹੋਊਗਾ। ਮੈਂ ਕਿਹਾ ਸਰ ਤੁਸੀਂ ਮੇਰੇ ਅਫਸਰ ਹੋ, ਮੈਂ ਕਿਸੇ ਕੋਲ, ਮੈਂ ਬਾਬਾ ਜੀ ਮੂਹਰੇ ਅਰਦਾਸ ਕਰਕੇ ਚੱਲਿਆ, ਮੇਰਾ ਹੰਡਰਡ ਵਨ ਪਰਸੈਂਟ ਕੰਮ ਹੋਊਗਾ। ਬਾਬਾ ਜੀ ਨੇ ਬੁੱਧਵਾਰ ਨਹੀਂ ਆਉਣ ਦਿੱਤਾ, ਮੰਗਲਵਾਰ ਹੀ ਉਹਨਾਂ ਦਾ ਕੰਮ ਕਰਤਾ।
ਮੰਗਲਵਾਰ ਨੂੰ ਕੰਮ ਕਰ
ਮੰਗਲਵਾਰ ਨਹੀਂ। ਮੈਂ ਇਹ ਤੋਂ ਪਹਿਲਾਂ ਲੁਧਿਆਣਾ ਲਾਈਵ ਤੇ ਵੀ ਦਿੱਤੀ ਸੀਗੀ, ਮੇਰੇ ਕੋਈ ਬ੍ਰਦਰ ਦੀ ਬਦਲੀ ਨਹੀਂ ਹੋ ਰਹੀ ਸੀਗੀ, ਮੈਂ ਅਰਦਾਸ ਕੀਤੀ, ਮੱਥਾ ਟੇਕ ਕੇ ਗਿਆ, ਜੇ ਹੁਕਮਨਾਮਾ ਲਿਆ ਹੀ ਆ, ਉਹਦਾ ਮੈਨੂੰ ਆਰਡਰ ਵੀ ਆ ਗਿਆ, ਵੀਰੇ ਮੇਰੀ ਬਦਲੀ ਹੋ ਗਈ। ਮੈਂ ਵੀਰੇ ਸਰਕਾਰੀ ਮੁਲਾਜ਼ਮ ਆ, ਮੈਂ ਆਪਣੇ ਅਫਸਰ ਨੂੰ ਕਿਹਾ ਛੁੱਟੀ ਦੇਣੀ ਆ ਦੋ, ਨਹੀਂ ਦੇਣੀ ਨਾ ਦੋ, ਮੈਂ ਹਰੇਕ ਬੁੱਧਵਾਰ ਇੱਥੇ ਆਉਂਗਾ ਹੀ ਆਉਂਗਾ ਜੀ।
ਆਉਂਗੇ ਹੀ ਆਉਂਗੇ।
ਹਾਂਜੀ, ਆਹ ਦੇਖੋ ਮੇਰਾ ਐਕਸੀਡੈਂਟ ਹੋ ਗਿਆ ਸੀ, ਆਹ ਦੇਖੋ ਮੇਰੀ ਸੱਟ ਲੱਗੀ ਆ, ਡਾਕਟਰ ਕਹਿੰਦਾ ਪਾਣੀ ਨੂੰ ਪਾਉਣਾ, ਮੈਂ ਕਿਹਾ ਤੂੰ ਖਸਮਾਂ ਨੂੰ ਖਾ ਖਸ, ਡਾਕਟਰ ਨੂੰ ਮੈਂ ਕਿਹਾ, ਮੈਂ ਤੇ ਪਾਣੀ ਦੀ ਸੇਵਾ ਕਰਦਾ ਵੀਰੇ ਉੱਥੇ ਆ ਕੇ।
ਹਾਂ ਇੱਥੇ ਬਾਈ
ਹਾਂਜੀ ਹਾਂਜੀ ਹਾਂਜੀ, ਠੀਕ ਹੈ ਨਾ? ਮੈਂ ਪਾਣੀ ਸੇਵਾ, ਮੈਨੂੰ ਇੱਕ ਵਾਰ ਦਵਾਈ ਲਈ, ਮੈਂ ਮੁੜ ਕੇ ਦਵਾਈ ਨਹੀਂ ਲਈ ਜੀ।
ਹਾਂ
ਮੈਂ ਬਾਬਾ ਜੀ ਦੀਪ ਸਿੰਘ ਜੀ ਮੂਹਰੇ ਕਹਤਾ ਤੁਸੀਂ ਕਰਨਾ, ਤੁਹਾਡੇ ਕੋਲ ਆਇਆ, ਮੈਂ ਕਿਸੇ ਕੋਲ ਨਹੀਂ ਜਾਣਾ।
ਬਈ ਵੈਸੇ ਕੀ ਲੱਗਦਾ, ਮੈਂ ਜਿਵੇਂ ਨਾ ਦੇਖ ਰਿਹਾ ਹੁਣ ਗਰਮੀ ਵੀ ਬਹੁਤ ਜ਼ਿਆਦਾ ਹੈਗੀ, ਦੇਖਿਆ ਕਿ ਕਈ ਮਰੀਜ਼ ਅਜਿਹੇ ਵੀ ਨੇ ਜਿਹੜੇ ਵਿਚਾਰੇ ਗਰਮੀ ਝੱਲ ਨਹੀਂ ਪਾਉਂਦੇ, ਦੰਦਲ ਵਗੈਰਾ ਪੈ ਜਾਂਦੀ ਹੈਗੀ, ਬਿਮਾਰ ਹੋ ਜਾਂਦੇ ਨੇਗੇ, ਫਿਰ ਵੀ ਸ਼ਰਧਾ ਨਹੀਂ ਕਹਿੰਦੇ ਖਤਮ ਹੋ ਰਹੀ।
ਬਾਬਾ ਜੀ ਏਸੀ ਚਲਾਉਂਦੇ ਆ, ਬਾਬਾ ਜੀ ਏਸੀ ਚਲਾਉਂਦੇ ਆ ਜੀ। ਤੁਸੀਂ ਵੀ ਖੜੇ ਹੋ, ਪਸੀਨਾ ਆਇਆ ਦੱਸੋ ਤੁਹਾਨੂੰ ਆਇਆ?
ਹਾਂ ਹਾਂ ਨਹੀਂ
ਕਿਸੇ ਸੰਗਤ ਨੂੰ ਦਿਖਾ ਦਿਓ ਜੀ, ਬਾਬਾ ਜੀ ਏਸੀ ਚਲਾਉਂਦੇ ਆ ਜੀ।
ਏਸੀ ਚਲਾਉਂਦੇ ਆ, ਕੀ ਬਾਤ,
ਹਾਂਜੀ ਹਾਂਜੀ, ਪੱਕਾ ਬਾਬਾ ਜੀ ਏਸੀ ਚਲਾਉਂਦੇ ਆ, ਪੂਰੀ ਸ਼ਰਧਾ ਵੀਰੇ।
ਪੂਰੀ ਸ਼ਰਧਾ ਬਾਈ।
ਮੇਰੇ ਵੀਰੇ ਮੈਂ ਅੰਦਰ ਬਿਆਨ ਨਹੀਂ ਕਰ ਸਕਦਾ ਕਿੰਨੀ ਸ਼ਰਧਾ ਮੇਰੇ।
ਬਈ ਮੰਨ ਲਓ ਕਈ ਦਰਸ਼ਕ ਫਿਰ ਵੀ ਨਾ ਦੇਖ ਰਹੇ ਹੋਣਗੇ ਵੀਡੀਓ, ਮਨ 'ਚ ਜਗਿਆਸਾ ਜ਼ਰੂਰ ਹੋਊਗੀ ਆ ਕੇ ਚੁਪਹਿਰਾ ਸਾਹਿਬ ਕੱਟਣ ਦੀ ਜਾਂ ਦਰਸ਼ਨ ਕਰਨ ਦੀ, ਕੀ ਕਹਿਣਾ ਚਾਹੋਗੇ?
ਹਾਂਜੀ। ਵੀਰੇ ਵੀਰੇ ਮੈਂ ਵੀ ਆਉਂਦਾ ਸੀ, ਮੈਂ ਮੱਥਾ ਜਦੋਂ ਬਾਬਾ ਜੀ ਦੀ ਬਾਬਾ ਜੀ ਨੇ ਹੁਕਮ ਕਰਤਾ ਉਦੋਂ ਕੋਈ ਰੋਕ ਹੀ ਨਹੀਂ ਸਕਦਾ, ਰੋਕ ਸਕਦਾ।
ਕੋਈ ਨਹੀਂ ਰੋਕ।
ਮੈਂ ਉਹਦੇ ਮੱਥਾ ਟੇਕ ਕੇ ਮੁੜ ਜਾਂਦਾ ਸੀਗਾ। ਬਥੇਰੀ ਵਾਰ ਕਰੋ ਸੁੱਖ ਕਹਿ ਕੇ ਉਹਦੇ ਚੁਪਹਿਰਾ ਸਾਹਿਬ ਕੱਟਾਂਗੇ, ਉਦੋਂ ਨਹੀਂ ਸੀ ਬਾਬਾ ਜੀ ਨੇ ਬਿਠਾਉਣਾ, ਹੁਣ ਬਾਬਾ ਜੀ ਨੇ ਬਿਠਾਉਣਾ ਇੱਕ ਮਿੰਟ 'ਚ ਬਹਿ ਜਾਂਦੇ। ਠੀਕ ਆ। ਮੰਗਲਵਾਰ ਤੇ ਚਿਤਮਨੀ ਦੀ ਹੋ ਜਾਂਦੀ, ਮ- ਕਦੋਂ ਬੁੱਧਵਾਰ ਆਵੇ, ਕਦੋਂ ਬੁੱਧਵਾਰ ਆਵੇ, ਕਦੋਂ ਬੁੱਧਵਾਰ ਆਵੇ ਜੀ। ਠੀਕ ਹੈ ਨਾ। ਅੱਜ ਮੇਰੇ ਅਫਸਰ ਸਾਹਿਬ ਨੇ ਕੋਈ ਕੰਮ ਕਿਹਾ ਸੀਗਾ, ਬਈ ਨਵਨੀਤ ਉਹ ਕੰਮ ਕਰਿਆ, ਮੈਂ ਕਿਹਾ ਸਰ ਮੈਂ ਬਾਬਾ ਜੀ ਦੇ ਚੁਪਹਿਰੇ ਤੇ ਜਾਣਾ, ਉਹਦੇ ਮੂੰਹ 'ਚ ਕੋਈ ਹੋਰ ਸ਼ਬਦ ਹੀ ਨਹੀਂ ਨਿਕਲਿਆ। ਮੈਨੂੰ ਕਹਿੰਦਾ ਜਾ ਯਾਰ ਤੈਨੂੰ ਕੋਈ ਕੋਈ ਨਹੀਂ ਨਿਕਲਿਆ, ਜਦ ਕਿ ਬਹੁਤ ਸਖਤ ਅਫਸਰ ਆ, ਉਹਨੇ ਕਹਿੰਦਾ ਤੂੰ ਚਲੇ ਜਾ।
ਹੋਰ ਸ਼ਬਦ ਨਹੀਂ ਨਿਕਲਿਆ। ਮਾਲਕ ਦੀ ਦੇਹਾ ਮੇਰੇ ਹੈ ਬਾਈ
ਬਿਲਕੁਲ ਵਧੀਆ ਜੀ, ਪੂਰੀ ਜੀ ਪੂਰੀ।
ਪੂਰੀ।
ਕਰਨ ਵਾਲਾ ਬਾਬਾ ਬੈਠਾ ਵੀਰੇ, ਸ਼ਰਧਾ ਮੰਨੋ ਤਾਂ ਬਹੁਤ ਕੁਛ ਆ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ, ਬਹੁਤ ਚੰਗਾ ਲੱਗਿਆ ਬਾਈ।
ਧੰਨ ਧੰਨ ਬਾਬਾ ਦੀਪ ਸਿੰਘ।
ਧੰਨ ਧੰਨ ਬਾਬਾ ਦੀਪ ਸਿੰਘ ਜੀ। ਸੋ ਦੇਖ ਸਕਦੇ ਹੋਗੇ ਸੰਗਤਾਂ ਆਈਆਂ ਨੇਗੀਆਂ, ਸੰਗਤਾਂ ਆਪਦੇ ਜਿਹੜੇ ਆ ਹੱਡ ਬੀਤਿਆਂ ਨੇ ਉਹ ਵੀ ਦੱਸ ਰਹੀਆਂ ਨੇਗੀਆਂ।